ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਸੂਈ ਵਿੱਚ ਇੱਕ ਗੱਭਣ, ਦੋ ਨਗ ਦਿਖਾਵਾਂਗੇ। ਇਹ ਸੇਲ ਆ, ਡਿਟੇਲ ਵੀਰ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ੍ਰੀ ਅਕਾਲ ਵੀਰ ਜੀ। ਨਾਮ ਵੀਰੇ ਰਾਜੂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ ਜੀ।
ਦੂਜਾ ਨੰਬਰ ਅਠਾਨਵੇਂ ਸੱਤ ਚੁਰਾਸੀ।
ਅਠਤਾਲੀ ਦੋ ਸੌ ਚੌਂਹਠ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਡੱਬੀ ਬੱਚੀ ਦੇਖਦੇ ਆ ਬਾਈ ਜੀ, ਸੂਆ ਕਿਹੜਾ ਸੂਈ ਇਹ?
ਇਹ ਪਹਿਲਣ ਸੂਈ ਹੈ ਵੀਰੇ, ਦੋ ਦੰਦ ਵੱਸੀ ਆ, ਮਗਰ ਵੀ ਵੱਸੀ ਹੈ ਇਹਦੇ।
ਸੋ ਮਗਰ ਵੀ ਪਿਓਰ ਐਚ ਐਫ ਦੀ ਬੱਚੀ ਆ ਗਈ, ਨਾੜੂਆ ਨਾਲ ਆ ਹਨਾ, ਤੇ ਮੂੰਹੋਂ ਮੂੰਹੋਂ ਦੋ ਦੰਦ ਆ।
ਹਾਂਜੀ ਹਾਂਜੀ ਹਾਂਜੀ। ਪਰਸੋਂ ਸੂਈ ਹੈ ਵੀਰੇ, ਫੀਡਿੰਗ ਬਹੁਤ ਚੰਗੀ ਹੈ ਵੱਸੀ ਦੀ। ਮੂੰਹੋਂ ਦੋ ਦੰਦ ਆ ਵੀਰੇ।
ਠੀਕ ਹੈ, ਦਿਨ ਅੱਜ ਕਿਵੇਂ ਸੂਈ ਨੂੰ?
ਤੀਜਾ ਦਿਨ ਆ ਵੀਰੇ, ਜਮਾ ਓਕੇ, ਆਪਣੇ ਘਰੇ ਸੂਈ ਹੈ।
ਜੇਰ ਜੂਰ ਜਮਾ ਡਾਨਾ, ਆਪਣੇ ਘਰੇ ਸੂਈ ਆ, ਜੇਰ ਵਗੈਰਾ ਜਮਾ ਡਾਨਾ।
ਹਾਂ ਹਾਂ।
ਕਿੰਨਾ ਕੁ ਦੁੱਧ ਹਾਜ਼ਰਾ ਹੁਣ?
ਹੁਣ ਵੀਰੇ ਚੌਦਾਂ ਕਿਲੋ ਆ ਜਮਾ ਕੰਡੇ ਵਾਲਾ।
ਸੱਤ ਲੀਟਰ ਪਰ ਟਾਈਮ ਦਾ, ਤੀਜੇ ਦਿਨ ਦੀ ਸੂਈ ਥੱਲੇ।
ਹਾਂ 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 ਬੌਲੀ ਹੈ ਚੌਦਾਂ ਕਿਲੋ।
ਚੋਣ ਚਵਾ ਧਾਰਾ ਤੂੰ ਇੱਕ ਨੰਬਰ।
ਬਹੁਤ ਚੰਗੀ ਵੀਰੇ, ਬਹੁਤ ਚੰਗੀ
ਅੰਦਾਜ਼ਾ ਕੀ ਆਪਣਾ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਵੀਰੇ। ਚਲੋ ਗਰਮੀ ਦਾ ਟਾਈਮ ਆ, ਨਹੀਂ ਬੱਸੀ ਨੇ ਵੀਹ ਕਿਲੋ ਦੁੱਧ ਪਾ ਦੇਣੇ, ਤੁਸੀਂ ਅਠਾਰਾਂ ਮੰਨ ਕੇ ਚੱਲੋ।
ਅਠਾਰਾਂ ਕਿਲੋ ਮੰਨ ਕੇ ਬੰਦਾ ਖਰੀਦਦਾਰੀ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ
ਤੇ ਨਿਆਣਾ ਪਾਉਣਾ ਪਾਓ, ਠੰਡੀ ਸੀਲਾ।
ਹਾਂ ਹਾਂ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਪਚੱਤਰ ਹਜ਼ਾਰ।
ਗੁੰਜਾਇਸ਼ ਹੋ ਜੂਗੀ?
ਹਾਂ, ਹੋ ਜੂ ਮਾਨਤਾ।
ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਜਿੰਦ ਜਾਨ ਕੱਦ ਕਾਠ ਵਾਲੀ ਪਲੂਣ ਬੱਚੀ, ਪਹਿਲਾ ਸੂਆ ਸੂਈ ਸਵਾਈ, ਕੱਦ ਕਾਠ ਤੇ ਜਿੰਦ ਜਾਨ ਲੇਵੇ ਲੂਵੇ ਵਾਲੇ ਪਾਸੋਂ ਸਾਫ ਸੁਥਰੀ ਆ।
ਹੌਲੀ ਹੌਲੀ ਤੋਰੀ ਪੁੱਤ।
ਸੋ ਲੇਵਾ ਦੇਖੋ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ। ਕੀਮਤ ਇਹਦੀ ਕੀਤੀ ਆਪਾਂ ਪਚੱਤਰ ਹਜ਼ਾਰ, ਪਚੱਤਰ ਹਜ਼ਾਰ ਚੋਂ ਗੁੰਜਾਇਸ਼ ਹੋ ਜੂ।
ਹਾਂਜੀ,
ਅਠਾਰਾਂ ਲੀਟਰ ਦੁੱਧ ਇਹਨੇ ਆਰਾਮ ਨਾਲ ਪਾ ਦੇਣਾ, ਅੱਜ ਤੀਜਾ ਦਿਨ ਸੂਈ ਨੂੰ ਆ, ਤੇ ਤੇਰਾਂ ਚੌਦਾਂ ਲੀਟਰ ਦੁੱਧ ਚੋਣ ਵਾਲਾ ਹਾਜ਼ਰ ਆ। ਬਾਕੀ ਬੱਚਾ ਬਹੁਤ ਪਿਆਰਾ ਪਿੱਛੇ ਬੱਚੀ। ਸੋ ਥਣ ਵਗੈਰਾ ਦੇਖੋ ਨੇੜ ਤੋਂ ਸਾਫ ਸੁਥਰਾ, ਨਾੜੂਆ ਦੇਖੋ ਨਾਲ ਆ ਜਾਵਾਂ, ਇੱਕ ਤਾਂ ਕਹਿਣ ਦੀ ਗੱਲ ਹੁੰਦੀ ਹੈ।
ਨਾੜੂਆ ਨਾਲ, ਨਾੜੂਆ ਚੱਕਰ।
ਸੋ ਥਣ ਦੇਖੋ ਚਾਰੇ ਨਿਖੜਵੇਂ ਸਾਫ ਸੁਥਰੇ ਤੇ ਚੋਣ ਚਵਾ ਦੀ ਠੰਡੀ ਆ, ਮੂੰਹ ਦੋ ਦੰਦ ਆ। ਤੇ ਅੱਗੇ ਦੋ ਨੰਬਰ ਬਾਈ ਜੇ ਆਪਾਂ ਜਰਸੀ ਦੇਖੀਏ ਨਾ ਜਿਹੜੀ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਵੀ ਵੀਰੇ ਦੋ ਦੰਦ ਵੱਸੀ ਹੈ ਜਰਸੀ।
ਦੋ ਦੰਦ ਪਲੂਣ ਸੂੰਦੀ ਆ।
ਹਾਂਜੀ ਹਾਂਜੀ ਹਾਂਜੀ।
ਕੈ ਦਿਨ ਬਾਕੀ ਹੈ ਇਹਦੇ?
ਇਹਦੇ ਵੀਰੇ ਹਜੇ ਮੰਨ ਕੇ ਬਾਰਾਂ ਤੇਰਾਂ ਦਿਨ ਪਏ।
ਬਾਰਾਂ ਤੇਰਾਂ ਦਿਨ ਸੂਣ ਚ ਬਾਕੀ।
ਹਾਂ
ਅੰਦਾਜ਼ਾ ਕੀ ਆ, ਦੁੱਧ ਕਿੰਨਾ ਕੁ ਪਾ ਦੂ ਆਪਾਂ ਨੂੰ?
ਵੀਰੇ, ਮਾਂ ਦਾ ਰਿਕਾਰਡ ਇਹਦਾ ਛੱਬੀ ਕਿਲੋ ਦਾ, ਆਪਾਂ ਵੇਚੀ ਆ ਮਾਂ ਇਹਦੀ।
ਠੀਕ ਹੈ, ਆਪਣੇ ਕੋਲੋਂ ਵੇਚ ਕੇ ਗਈ ਸੀ ਇਥੋਂ।
ਹਾਂ ਹਾਂ, ਆਪਣੇ ਕੋਲੋਂ ਵੇਚ ਕੇ ਗਈ, ਉਹਦੀ ਵੀਡੀਓ ਵੀ ਹੈਗੀ ਆਪਣੇ ਕੋਲ।
ਠੀਕ ਹੈ, ਐਤਕੀ ਇਹ ਤੋਂ ਆਪਾਂ ਅੰਦਾਜ਼ਾ ਲਾ ਸਕੀਏ,
ਪਾ ਦੂ ਵੀਹ ਕਿਲੋ ਬੱਸੀ ਦੁੱਧ ਦੇ ਵੀ।
ਆਪਾਂ ਮੰਨ ਕੇ ਚੱਲ ਵੀ ਗਰਮੀ ਦੇ ਅਕੋਰਡਿੰਗ ਉੱਨੀ ਵੀਹ ਕਿਲੋ ਮੰਨ ਕੇ ਲੈ ਲੈ ਵੀ ਅਠਾਰਾਂ ਤੋਂ ਪਾਰ ਵਾਲੀ ਆ।
ਹਾਂ, ਅਠਾਰਾਂ, ਹਾਂ ਅਠਾਰਾਂ ਕਿਲੋ ਮੰਨ ਕੇ ਚੱਲੋ। ਹਾਂਜੀ, ਅਜੇ ਕੱਚੀ ਆ ਬੱਸੀ ਵੀਰੇ।
ਰੇਟ ਇਹਦੇ ਲੈ ਜੂ ਦਸ ਦਿਨ ਹਨਾ।
ਹਾਂ, ਦੋ ਦੰਦ ਹੀ ਇਹ ਆ ਬੱਸੀ ਆ। ਮੂੰਹ ਮਾ ਦੇਖੋ ਬੱਸੀ ਦਾ,
ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਪੂਰੀ ਬਰੀਡ ਦੇ ਵਿੱਚ ਆ ਜਾਵਾਂ, ਤੇ ਕੰਨ ਨਿੱਕਾ ਨਿੱਕਾ।
ਪਿਓਰ ਜਰਸੀ।
ਤੇ ਇਹਦਾ ਭਾਵ ਯਾਰ ਆਪਾਂ ਕੀ ਰੱਖਿਆ ਜੀ?
ਇਹਦਾ ਵੀ ਪਚੱਤਰ ਹਜ਼ਾਰ ਆ ਵੀਰੇ।
ਤੋਰਿਓ ਬਾਹਰ ਨੂੰ ਇਹਨੂੰ। ਸੋ ਬਰੋ ਕੱਦ ਕਾਠ ਵਗੈਰਾ ਤੇ ਲੇਵਾ ਵਗੈਰਾ ਦੇਖੋ ਬੈੜ ਦਾ, ਪੂਰਾ ਜਿੰਦ ਜਾਨ ਸਾਫ ਸੁਥਰੀ ਤੇ ਮੂੰਹ ਮੱਥਾ ਦੇਖੋ ਸਾਫ ਸੁਥਰਾ। ਜਿਹੜੀ ਕਹਿੰਦੇ ਕੌਲੀ 'ਚ ਪਾਣੀ ਪੀਣ ਵਾਲੀ ਉਹ ਜਰਸੀ ਆ, ਤੇ ਰਾਜੀ ਪਲੀ ਵੀ ਬਹੁਤ ਜ਼ਿਆਦਾ ਆ। ਪਚੱਤਰ ਹਜ਼ਾਰ ਰੁਪਏ ਕੀਮਤ ਆ, ਕੁਝ ਦਿਨ ਸੂਣ 'ਚ ਬਾਕੀ। ਕੱਦ ਕਾਠ ਬਾਡੀ ਸਟਰਕਚਰ ਬਹੁਤ ਜ਼ਿਆਦਾ, ਲੱਤਾਂ ਹੱਡਾਂ ਪੈਰਾਂ ਦੀ ਮਜ਼ਬੂਤ ਆ। ਤੇ ਬਾਈ ਜੀ ਨੰਬਰ ਬੋਲੇ ਦੁਬਾਰੇ ਆਪਣਾ।
ਨੰਬਰ ਵੀਰੇ ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ ਜੀ।
ਸੋ
ਆ ਠੰਡੀ ਹੈ ਵੀਰੇ ਪੂਰੀ।
ਮੰਨ ਲਾ ਇਹਦੇ ਨਿਆਣਾ ਪਾਉਣ ਦੀ ਜ਼ਰੂਰਤ ਹੀ ਨਹੀਂ ਪੈਂਦੀ ਕੋਈ, ਹਨਾ?
ਨਾ ਨਾ ਨਾ, ਠੰਡੀ ਹੈ ਵੀਰੇ, ਥਣ ਥਣ ਬਹੁਤ ਚੰਗਾ।
ਠੀਕ ਹੈ। ਸੋ ਦੋਨੇ ਵਹਿੜਾਂ ਦੇ ਵਿੱਚੋਂ ਕੋਈ ਵੀ ਵਹਿੜ ਕਿਸੇ ਵੀਰ ਦੇ ਪਸੰਦ ਹੋਵੇ, ਇਸ ਨੰਬਰ ਤੇ।
ਹੋਰ ਵਹਿੜਾਂ ਸੀਗੀਆਂ ਵੀਰੇ, ਅੱਜ ਤਿੰਨ ਚਾਰ ਵੇਚ ਗਈਆਂ ਤੁਹਾਡੇ ਆਉਣ ਤੋਂ ਪਹਿਲਾਂ।
ਠੀਕ ਹੈ, ਮੰਨ ਲਾ ਪੰਜ ਸੱਤ ਨਗ ਹਰ ਵਕਤ ਹੁੰਦੀ ਆ, ਕੱਲ ਨੂੰ ਦੋ ਚਾਰ ਨਵੇਂ ਹੋਰ ਆ ਜਾਣਗੇ।
ਹਾਂਜੀ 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 ਹਾਂਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।